ਤੇ تسیں ਸਾਰਾ ਜੁੜੇ ਹੋਏ ਆ ਸੇਵਾ ਦੇ ਨਾਲ ਵੀ, ਅਮਨ ਜੀ ਵੀ ਸਾਡੇ ਨਾਲ ਹੈ, ਕੀ ਕਹਿੰਦੇ ਹੋ ਇਹਦੇ ਬਾਰੇ?
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ, ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਹਦੀ ਦੇਣੀ ਹੁੰਦੀ ਹੈ? ਜਿਨ੍ਹਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ, ਤੇ ਉਹ ਸ਼ੇਰ ਹੀ ਹੁੰਦੇ ਨੇ। ਮੈਂ ਸਿਰਫ ਤੇ ਸਿਰਫ ਇਹਨਾਂ ਨੂੰ ਨਮਨ ਕਰਨ ਆਇਆ, ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਹੈ, ਰੱਖਦੇ ਆਏ ਹੋ। ਕਦੇ ਪੰਜਾਬੀ ਮੁਸੀਬਤ 'ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ। ਉਹਨੂੰ ਦੂਰੋਂ ਕੋਈ ਜਦੋਂ ਕੋਈ ਦਸਤਾਰ ਦਿਸ ਪੈਂਦੀ ਹੈ ਨਾ, ਤੇ ਉਹ ਬੰਦਾ ਖੂਹ 'ਚ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ। ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਹਾਂ। ਔਰ ਮੈਂ ਯੰਗ ਬੱਚਿਆਂ ਲਈ ਦੱਸਣਾ ਚਾਹੁੰਦਾ, ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਹੈ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ, ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆ ਦੇ ਵਿੱਚ, ਕਿਉਂਕਿ ਉਦੋਂ ਪੱਧਰਾ ਬਹੁਤ ਹੁੰਦਾ ਸੀ, ਹੁਣ ਤੇ ਮੰਜ਼ਿਲਾਂ ਬਣ ਗਈਆਂ ਬਹੁਤ ਵੱਡੀਆਂ, ਕਿਲੋਮੀਟਰਾਂ ਤੋਂ, ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ। ਕੋਈ ਬੰਦਾ ਦੁਨੀਆ 'ਚ ਕਿਤੇ ਫਸਿਆ ਹੁੰਦਾ ਸੀ, ਕਿਸੇ ਮੁਸੀਬਤ 'ਚ ਸੀ, ਕਿਸੇ ਲੋੜ 'ਚ ਸੀ, ਉਹਨੂੰ ਜਦੋਂ ਨਿਸ਼ਾਨ ਸਾਹਿਬ ਦਿਸ ਪੈਂਦਾ ਸੀ, ਉਹਨੂੰ ਲੱਗਦਾ ਸੀ ਵੀ ਉਹ ਮੇਰੇ ਗੁਰੂ ਦਾ ਘਰ ਹੈ, ਮੇਰੇ ਮਾਲਕ ਦਾ ਘਰ ਹੈ, ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਣੀ ਹੈ। ਤੇ ਇਹ ਜੋ ਅਸੀਂ ਸਿਰਾਂ ਤੇ ਦਸਤਾਰਾਂ ਬੰਨ੍ਹੀਆਂ, ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ। ਜਦੋਂ ਦਸਤਾਰ ਦਿਸ ਪੈਂਦੀ ਹੈ ਤੇ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ। ਦਸਤਾਰ ਮੈਂ ਇਹੀ ਬਾਰ-ਬਾਰ ਤਾਂ ਕਹਿ ਰਿਹਾ ਕਿ ਦਸਤਾਰ ਕੱਲੀ ਸਾਡੀ ਇੱਕ ਕਮਿਊਨਿਟੀ ਦੀ ਨਹੀਂ ਹੈ, ਪੰਜਾਬ ਦੀ ਦਸਤਾਰ ਹੈ ਪੂਰੇ ਦੀ। ਔਰ ਪਿੱਛੇ ਜਿਹੇ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ, ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ? ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਨਾ, ਸਮਝੋ ਪੱਪੇ ਨੇ ਪੱਗ ਬੰਨ੍ਹ ਲਈ, ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ, ਸਮਝੋ ਉਹਨੇ ਸ਼ਸਤਰ ਹੱਥ 'ਚ ਫੜ ਲਿਆ। ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ 'ਚ ਆ ਖਲਕਤ ਸਾਰੀ। ਸੋ ਇਹ ਉਹ ਸਾਡੀ ਦਸਤਾਰ ਹੈ, ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ। ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ। ਜਦੋਂ ਸਾਡੇ ਇੱਥੇ ਆ ਗਈ ਮੁਸੀਬਤ, ਤੇ ਲੋਕ ਪਹਿਲੇ ਮੁਸੀਬਤ ਨਾਲ ਦੋ ਚਾਰ ਦਿਨ ਇਕੱਲੇ ਜੂਝਦੇ ਰਹੇ, ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਹਾ। ਉਦੋਂ ਬਾਅਦ ਤਾਂ ਫਿਰ ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ, ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ। ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ, ਮਾਲ ਡੰਗਰ ਲਈ ਜੋ ਪੱਠਾ ਦੱਥਾ ਸੀ ਉਹ ਵੀ ਵਾਧੂ ਕਰਤਾ, ਤੇ ਜੋ ਜੋ ਲੋੜਾਂ ਸੀ, ਦਵਾਈਆਂ, ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ, ਕੋਈ ਬੰਦਿਆਂ ਨੂੰ ਚਾਹੀਦਾ, ਜੋ ਜੋ ਬੱਚਿਆਂ ਨੂੰ, ਇੱਥੋਂ ਤੱਕ ਕਿ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ। ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ 'ਚ ਕਹਿੰਦਾ ਰਿਹਾ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ, ਜਦੋਂ ਹੜ੍ਹ ਨਿਕਲ ਗਏ, ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ, ਉਹ ਸੇਵਾ ਜਿਹੜੀ ਬੜੀ ਔਖੀ ਸੀ। ਖੇਤਾਂ ਦੇ ਵਿੱਚ 6-6 ਫੁੱਟ, 7-7 ਫੁੱਟ ਰੇਤ ਇਕੱਠੀ ਹੋ ਗਈ, ਸਿਲਟ ਆ ਗਈ, ਜਿਹਨੂੰ ਕਹਿੰਦੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ। ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਵੱਤਰ ਕਰਨ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਪਤਾ ਨਹੀਂ 2-2, 3-3 ਸਾਲ ਲੱਗ ਜਾਣੇ ਆ। ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ, ਵੀਰਾਂ ਦੇ, ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਐਦਾਂ ਕਰਤੇ ਨੇ ਰੜੇ ਐਨ ਵਾਹ ਵਾਹ ਕੇ ਵਾਹਣ ਐਡੇ ਸੋਹਣੇ ਕਰਤੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੇ ਕੋਈ ਮੁਸੀਬਤ ਵੀ ਆਈ ਸੀ। ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਹਾਂ, ਇਹ ਦੁਬਈ ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ, ਜਿਹੜੀ ਟਰਾਂਸਪੋਰਟ ਕਮਿਊਨਿਟੀ ਹੈ ਦੁਬਈ ਦੀ।
ਔਰ ਕਾਰ ਫੇਅਰ ਸਾਡੇ ਸੁਰਗਵਾਸੀ ਬਾਸੀ ਸਾਹਿਬ ਹੁਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ। ਔਰ ਜਿੰਨੀ ਵੀ ਸਾਡੀ ਉੱਥੇ ਡਰਾਈਵਰ ਕਮਿਊਨਿਟੀ ਹੈ ਦੁਬਈ ਦੀ, ਇਹ ਸਾਰਿਆਂ ਨੇ ਰਲ ਕੇ ਇੱਕ ਹੰਭਲਾ ਮਾਰਿਆ। ਇੱਥੇ ਆ ਕੇ ਮੈਨੂੰ ਲੱਗਦਾ ਆਪਾਂ ਕੋਈ 2000 ਪਿੰਡਾਂ ਦਾ ਟੀਚਾ ਮਿੱਥਿਆ ਸੀ, ਸ਼ਾਇਦ ਉਸ ਤੋਂ ਜ਼ਿਆਦਾ।
ਹਾਂ, 2-2.5 ਹਜ਼ਾਰ ਏਕੜ।
2-2.5 ਹਜ਼ਾਰ ਏਕੜ, ਇਹ ਪਿੰਡ ਕਹਿ ਰਹੇ ਆ, 2-2.5 ਹਜ਼ਾਰ ਏਕੜ ਦਾ ਟੀਚਾ ਮਿੱਥਿਆ ਸੀ। ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੱਤਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ, ਬੀਜ ਔਰ ਡੀਜ਼ਲ, ਜਿਹਦੀ ਜੋ ਰਿਕੁਆਇਰਮੈਂਟ ਹੈ, ਉਹ ਇਹ ਕਮਿਊਨਿਟੀ ਦੇ ਰਹੀ ਹੈ। ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾਂ ਦੇ ਵਿੱਚੋਂ, ਮੇਰੇ ਮਾਲਕ ਦੇ ਘਰ ਚੋਂ ਜਦੋਂ ਇਸ ਚੀਜ਼ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ ਹੈ, ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ। ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ ਹੈ। ਤੇ ਇਸ ਮਿੱਟੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਇਹ ਚੱਲੇ ਨੇ, ਇਹ ਸਾਰੇ ਤਾਂ ਉੱਥੋਂ ਆਏ ਨੇ। ਭਾਜੀ ਬਹਾਦਰ ਸਿੰਘ ਹੋਣੀ ਸਾਡੇ ਵੀਰ ਨੇ, ਬਹੁਤ ਮਤਲਬ ਵੇਖਣ ਨੂੰ ਵੀ ਬਹਾਦਰ ਹੀ ਨੇ। ਕਬੱਡੀ ਵੀ ਖੇਡਦੇ ਰਹੇ ਭਾਜੀ ਪਹਿਲੋਂ ਮੇਰੇ ਖਿਆਲ ਨਾਲ। ਹੁਣ ਸੰਗ ਗਏ, ਸੁੱਟ ਸੱਟ ਲੈਂਦਾ ਸੀ ਬੰਦਾ, ਮੈਨੂੰ ਪਤਾ ਹੈ। ਤੇ ਇੱਧਰ ਮੇਰਾ ਵੀਰ ਅਮਨ, ਜਿੱਥੇ ਵੀ ਕਿਤੇ ਅਮਨ ਚੈਨ ਦੀ ਗੱਲ ਚੱਲਦੀ ਹੈ ਤਾਂ ਉੱਥੇ ਜ਼ਰੂਰ ਇਹ ਪਹੁੰਚਦੇ ਨੇ। ਤੇ ਅੰਗਰੇਜ਼ ਸਿੰਘ ਭਾਜੀ ਹੋਣੀ ਸਾਡੇ ਤਸ਼ਰੀਫ ਲਿਆਏ ਨੇ ਨਾਲ। ਤੇ ਗੁਰੂ ਘਰ ਦੀ ਜਦੋਂ ਗੱਲ ਕਰੀਏ ਤੇ ਭਾਈ ਸਾਹਿਬ ਜੀ, ਸੁਣਦੇ ਆ ਨਾ ਕਿ ਚੱਲੀ ਕੁੱਲ ਬੇਦੀਆਂ, ਤੇ ਬੇਦੀਆਂ ਦੀ ਕੁੱਲ ਸਾਡੇ ਪੰਜਾਬ ਦੀ ਹਮੇਸ਼ਾ ਸਿਰਮੌਰ ਰਹੇਗੀ, ਸਿਰ ਦਾ ਤਾਜ ਰਹੇਗੀ। ਸੋ ਉਸ ਬਲੱਡ ਲਾਈਨ ਚੋਂ ਆਉਂਦੇ ਨੇ, ਇਹਨਾਂ ਨੂੰ ਵੀ ਨਮਨ, ਇਸ ਧਰਤੀ ਨੂੰ ਵੀ, ਇਸ ਸਥਾਨ ਨੂੰ ਵੀ। ਔਰ ਇਹ ਸਾਰਾ ਕੁਝ ਜੋ ਵੀ ਮੈਂ ਤੁਹਾਨੂੰ ਦੱਸਿਆ ਹੈ, ਲੋਕਲ ਸਪੋਰਟ ਤੋਂ ਬਿਨਾਂ ਕਦੇ ਪੋਸੀਬਲ ਨਹੀਂ ਹੋ ਸਕਦਾ, ਜੇ ਤੁਹਾਨੂੰ ਲੋਕਲ ਸਪੋਰਟ ਨਾ ਹੋਵੇ। ਤੇ ਭਾਜੀ ਨਿਰਮਲ ਸਿੰਘ ਸਾਡੇ ਕੋਲ ਨਾਲ ਨੇ ਸਾਡੇ, ਇਹਨਾਂ ਨੇ ਇੱਥੇ ਸਾਰਾ ਆਰਗੇਨਾਈਜ਼ ਕੀਤਾ, ਜੋ ਸਿਸਟਮ ਤਾਮਝਾਮ ਚਾਹੀਦਾ ਸੀ ਉਹ ਸਾਰਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਆਰਗੇਨਾਈਜ਼ ਕੀਤਾ। ਔਰ ਬਾਕੀ ਵੀ ਸਾਰੇ ਤੁਸੀਂ ਪਿੱਛੇ ਚਿਹਰੇ ਦੇਖ ਰਹੇ ਹੋ। ਤੁਸੀਂ ਇੱਧਰ ਭਾਜੀ ਰਣਜੀਤ ਸਿੰਘ ਕਾਹਲੋਂ ਸਾਹਿਬ ਦਾ, ਅਮਰਜੋਤ ਸਿੰਘ ਗਿੱਲ ਹੋਣੀ, ਭਾਜੀ ਹਰਵਿੰਦਰ ਸਿੰਘ ਹੋਣੀ, ਤੇ ਇਹਨਾਂ ਦਾ ਤਾਂ ਮੈਂ ਦੱਸਿਆ ਭਾਜੀ ਦਾ, ਤੇ ਇੱਧਰ ਭਾਜੀ ਬਲਰਾਜ ਗਿੱਲ ਸਾਹਿਬ, ਅਵਤਾਰ ਸਿੰਘ ਔਲਖ ਸਾਹਿਬ, ਹੈ ਨਾ, ਸਰਦਾਰ ਕਮਲਜੀਤ ਸਿੰਘ ਜੀ, ਵਾਹ ਵਾਹ। ਇਹ ਮੈਂ ਕਹਿ ਰਿਹਾ ਲੋਕਲ ਸਪੋਰਟ ਤੋਂ ਬਿਨਾਂ ਚੀਜ਼ਾਂ ਕਦੇ ਹੋ ਨਹੀਂ ਸਕਦੀਆਂ। ਕੋਈ ਨਾਮ ਭੁੱਲ ਵੀ ਰਿਹਾ ਹੋਵਾਂ।
ਚੇਅਰਮੈਨ ਭਗਵਾਨ।
ਚੇਅਰਮੈਨ, ਅਰੇ ਸਾਡੇ ਸਾਥੀ ਰਹੇ ਨੇ ਜੀ, ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ ਚੇਅਰਮੈਨ ਸਾਹਿਬ। ਤੇ ਇਹ ਜਜ਼ਬਾ ਦੇਖੋ ਕਿ ਪਿੱਛੇ ਜੌਨ ਡੀਅਰ ਖੜਾ ਹੈ ਜੀ, 70 ਲੱਖ ਦਾ ਜੌਨ ਡੀਅਰ ਹੈ। ਇਹ ਆਪਣੇ ਆਪ 'ਚ ਇੱਕ ਨਿਵੇਕਲਾ ਟਰੈਕਟਰ ਹੈ। ਇਹ ਮੈਨੂੰ ਲੱਗਦਾ ਬੜੇ ਰੇਅਰ ਵਿਕਦੇ ਹੋਣਗੇ, ਹੈ ਨਾ?
ਪੰਜਾਬ 'ਚ ਇੱਕ ਦੋ ਹੀ।
ਪੰਜਾਬ 'ਚ ਪਹਿਲਾਂ ਹੀ ਆਇਆ ਜੀ। ਹਾਂਜੀ।
10 ਹੀ ਦਿੱਤੇ, ਪੰਜਾਬ 'ਚ ਦੋ ਆ।
ਪੰਜਾਬ 'ਚ ਦੋ ਆਏ ਨੇ ਤੇ ਉਹ ਸਰਦਾਰ ਨਿਰਮਲ ਸਿੰਘ ਹੋਣੀ ਲੈ ਕੇ ਆਏ ਨੇ ਵੀ ਜੋ ਸੇਵਾ ਇਹਨੇ ਨਿਭਾ ਦੇਣੀ, ਇਹਨੇ 10-20 ਟਰੈਕਟਰਾਂ ਜਿੰਨਾ ਕੰਮ ਇੱਕੋ ਨੇ ਖਿੱਚ ਦੇਣਾ।
ਇੰਡੀਆ 'ਚ 10 ਨੇ।
ਪਹਿਲੇ ਦਿਨ ਤੋਂ ਇੱਥੇ ਆ ਜੀ।
ਉਹੀ ਕਹਿੰਦਾ, ਪਹਿਲੇ ਦਿਨ ਤੋਂ ਇੱਥੇ ਸੇਵਾ ਦੇ ਵਿੱਚ ਹੈ। ਸੋ ਇਹ ਜਜ਼ਬਾ ਜਿਹੜਾ, ਇਹ ਸਿਰਫ ਮੇਰੇ ਮਾਲਕ ਬਖਸ਼ਦੇ ਨੇ, ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ। ਤੇ ਗੁਰੂ ਨਾਨਕ ਸਾਹਿਬ ਦੀ ਸਾਜੀ ਨਵਾਜੀ ਸਾਰੀ ਕੌਮ ਹੈ ਔਰ ਉਹਨਾਂ ਦਾ ਵਰਸੋਇਆ ਇਹ ਨਗਰ ਹੈ। ਅਸੀਂ ਹਮੇਸ਼ਾ ਅਮਨ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਕਿ ਇੱਦਾਂ ਦੀ ਮੁਸੀਬਤ ਕਦੇ ਪਰਮਾਤਮਾ ਆਵੇ ਹੀ ਨਾ, ਇੰਨੀ ਮਿਹਰ ਕਰਿਓ। ਤੇ ਜੇ ਕਦੇ ਕੋਈ ਦੁੱਖ ਦੀ ਘੜੀ ਆਉਂਦੀ ਤਾਂ ਸਾਨੂੰ ਇੱਦਾਂ ਹੀ ਸਾਰਿਆਂ ਨੂੰ ਇਕੱਠੇ ਰੱਖਿਓ। ਅਸੀਂ ਪਤਾ ਨਹੀਂ ਅੱਜ ਇਹਨਾਂ ਨੂੰ ਲੋੜ ਆ, ਅਸੀਂ ਆਏ ਹਾਂ, ਕੱਲ੍ਹ ਨੂੰ ਮੈਨੂੰ ਲੋੜ ਆ ਤੇ ਇਹ ਵੀ ਆਉਣਗੇ ਸਾਰੇ।
ਸੋ ਅਸੀਂ ਇਹ ਜੀ ਨੂੰ ਜੀ ਹੈ, ਇਦਾਂ ਹੱਥ ਨੂੰ ਹੱਥ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਮਨੋਕਾਮਨਾ ਪੂਰੀਆਂ ਹੋਣ, ਜਿਹੜੀ ਸੰਗਤ ਦੁਬਈ ਤੋਂ ਚੱਲ ਕੇ ਵੀ ਆਈ ਹੈ ਔਰ ਜਿਹੜੇ ਇੱਥੋਂ ਆਪਣਾ ਸਾਰਾ ਸਾਥ ਦੇ ਰਹੇ ਨੇ ਔਰ ਲੋਕਲ ਜਿਨ੍ਹਾਂ ਨੇ ਸਾਰਾ ਐਡਮਿਨਿਸਟ੍ਰੇਸ਼ਨ ਦੇਖਿਆ, ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਨ ਆਇਆ ਜੀ। ਸੋ ਸੇਵਾ ਜੇ ਚੱਲ ਰਹੀ ਹੈ, ਨਿਰੰਤਰ ਜਾਰੀ ਰਹਿਣੀ ਹੈ, ਪਰ ਜਿੰਨੀ ਨਿਭ ਗਈ ਹੈ ਉਹਦੇ ਲਈ ਇੱਕ ਵਾਰੀ ਜੈਕਾਰਾ ਛੱਡਦੇ ਹਾਂ ਜੀ ਆਪਾਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਗੁਰਪ੍ਰੀਤ ਜੀ ਇੱਥੇ ਡੇਰਾ ਬਾਬਾ ਨਾਨਕ ਪਹੁੰਚੇ ਨੇ ਜੀ।
ਉਹ ਇਹੀ ਕਹਿਣਗੇ, ਕਰਮਾਂ ਵਾਲੇ ਆ, ਦਰਸ਼ਨ ਕਰਨ ਆਏ ਨੇ ਮਹਾਰਾਜ।
ਸਭ ਤੋਂ ਪਹਿਲਾਂ ਗੁਰੂ ਰੂਪ ਸਾਧ ਸੰਗਤ ਜੀ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਦਾਸ ਫਤਿਹ ਬੁਲਾਉਂਦਾ ਹੈ।
ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਿੱਥੇ ਹਾਲਾਤ ਚਿੰਤਾਜਨਕ ਬਣ ਜਾਂਦੇ ਹਨ, ਉੱਥੇ ਹੀ ਵੱਖ-ਵੱਖ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ
ਸੰਪਰਦਾਵਾਂ, ਸਿੱਖ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਜਥੇਬੰਦੀਆਂ, ਐਨਜੀਓਜ਼ ਵੱਲੋਂ ਗਰਾਊਂਡ ਜ਼ੀਰੋ ਤੇ ਆ ਕੇ ਮੋਰਚਾ ਲਗਾਇਆ ਜਾਂਦਾ।
ਅੱਜ ਬੜੀ ਅਪਾਰ ਕਿਰਪਾ ਹੈ ਜੋ ਮਹਾਰਾਜ ਨੇ ਬਾਣੀ 'ਚ ਲਿਖਿਆ, ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ।
ਉੱਥੇ ਹੀ ਜਿਹੜੇ ਮੈਡੀਕਲ ਕੈਂਪ ਵੀ ਲਗਾਏ ਜਾਂਦੇ ਹਨ।
ਇਹ ਜਦੋਂ ਸੇਵਾ ਦਾ ਹੁਕਮ ਹੁੰਦਾ ਹੈ ਨਾ, ਮਹਾਰਾਜ ਆਪ ਹੀ ਵਸ ਜਾਂਦੇ ਨੇ ਅੰਦਰ, ਤੇ ਉਦੋਂ ਸੇਵਾ ਫਿਰ ਗੁਰੂ ਨਾਨਕ ਸਾਹਿਬ ਆਪ ਹੀ ਉਹਨਾਂ ਦੇ ਵੱਸ 'ਚ ਤੇ ਆਪ ਹੀ ਕਰਾ ਲੈਂਦੇ ਨੇ।
ਸਾਡੀ ਮੌਜੂਦਗੀ ਇਸ ਸਮੇਂ ਡੇਰਾ ਬਾਬਾ ਨਾਨਕ ਦੇ ਵਿੱਚ ਹੈ ਔਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਥੇ ਦੁਬਈ ਦੀਆਂ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ, ਜਿਹੜੇ ਹੜ੍ਹ ਪੀੜਤ ਕਿਸਾਨ ਸਨ, ਉਹਨਾਂ ਦੀ ਜਿਹੜੀ ਜ਼ਮੀਨ ਬਰਬਾਦ ਹੋ ਚੁੱਕੀ ਸੀ, ਉਹਨਾਂ ਨੂੰ ਬੀਜ ਵੀ ਵੰਡਿਆ ਜਾ ਰਿਹਾ, ਡੀਜ਼ਲ ਵੀ ਵੰਡਿਆ ਜਾ ਰਿਹਾ, ਉਹਨਾਂ ਦੀ ਜ਼ਮੀਨ ਦੀ ਬਿਜਾਈ ਵੀ ਕੀਤੀ ਜਾ ਰਹੀ ਹੈ।
ਜਿਸ ਤਰ੍ਹਾਂ ਹੁਣ ਦੁਬਈ ਟਰਾਂਸਪੋਰਟ ਤੇ ਕਾਰ ਫੇਅਰ ਤੇ ਉਹਨਾਂ ਨੇ ਜਿਸ ਤਰ੍ਹਾਂ ਮਿਹਰ ਕੀਤੀ, ਉਹ ਕਹਿੰਦੇ ਨਾ, ਆਪਣਾ ਕੀਆ ਕਛੂ ਨਾ ਹੋਏ, ਜਿਸੋ ਪੁਰਾਣੀ ਲੋਚੈ ਕੋਈ। ਆਪਣਾ ਕੀਤਾ ਨਹੀਂ ਹੁੰਦਾ, ਲੇਕਿਨ ਉਹ ਪ੍ਰਮਾਤਮਾ ਆਪ ਹੀ ਵਸ ਜਾਂਦਾ ਹੈ।
ਔਰ ਤੁਹਾਨੂੰ ਦੱਸ ਦਈਏ ਕਿ ਵਿਸ਼ੇਸ਼ ਤੌਰ ਤੇ ਕਮੇਡੀਅਨ ਗੁਰਪ੍ਰੀਤ ਸਿੰਘ ਘੁੱਗੀ ਵੀ ਪਹੁੰਚੇ ਹੋਏ ਨੇ।
ਤੇ ਫਿਰ ਜਦੋਂ ਆਪ ਵਸ ਜਾਂਦਾ ਨਾ, ਤੇ ਫਿਰ ਉਹ ਗੁਰੂ ਨਾਨਕ ਸਾਹਿਬ ਦੀ ਜੋਤ ਅੰਦਰ ਹੀ ਆ ਜਾਂਦੀ ਹੈ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜੇ ਕਿਸਾਨ, ਪੀੜਤ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਦਾ ਜਿਹੜਾ ਹਾਲ ਚਾਲ ਵੀ ਜਾਣਿਆ ਗਿਆ।
ਜੇ ਅੱਜ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਸੀ ਨਾਮ ਜਪੋ ਤੇ ਵੰਡ ਕੇ ਛਕੋ ਤੇ ਕਿਰਤ ਕਰੋ ਦਾ ਜਿਹੜਾ ਨਾਰਾ ਗੁਰੂ ਨਾਨਕ ਸਾਹਿਬ ਨੇ ਲਾਇਆ ਸੀ, ਅੱਜ ਉਹ ਬੜੀ ਅਪਾਰ
ਹਾਂਜੀ ਸਰ, ਸਵਾਗਤ ਹੈ ਜੀ ਹਮਦਰਦ ਟੀਵੀ ਕੈਨੇਡਾ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ।
ਕਿਰਪਾ ਹੈ ਜੋ ਉੱਥੋਂ ਦੀਆਂ ਸੇਵਾ ਕਰ ਰਹੀਆਂ ਨੇ। ਦਾਸ ਭਾਈ ਨਿਰਮਲ ਸਿੰਘ ਜੀ ਨੇ, ਜਿਨ੍ਹਾਂ ਨੇ 70 ਲੱਖ ਦੀ ਸੇਵਾ ਤੇ ਟਰੈਕਟਰ ਭੇਜੇ ਏਡੇ ਵੱਡੇ ਵੱਡੇ ਕਿ ਜਿਹੜੇ ਖੇਤੀ ਵਾਸਤੇ, ਤੇ ਗੁਰੂ ਮਹਾਰਾਜ ਦੀ ਕਿਰਪਾ ਹੈ।
ਅਸੀਂ ਫਲੱਡਸ ਦੇ ਵਿੱਚ ਵੀ ਤੁਹਾਡੇ ਨਾਲ ਦੇਖਿਆ, ਤੁਹਾਨੂੰ ਦੇਖਿਆ, ਤੁਸੀਂ ਅਜਨਾਲਾ ਹਲਕਾ, ਜਿਹੜਾ ਗੁਰਦਾਸਪੁਰ ਹਲਕਾ ਦੇ ਵਿੱਚ, ਹੋਰਨਾਂ ਹਲਕਿਆਂ ਦੇ ਵਿੱਚ ਵੀ ਜਿੱਥੇ ਹੜ੍ਹ ਪੀੜਤ ਕਿਸਾਨ ਸੀ, ਉਹਨਾਂ ਦੀ ਜਾ ਕੇ ਜਿਹੜੀ ਆ ਮਦਦ ਕਰਦੇ ਵੀ ਦਿਖਾਈ ਦਿੱਤੇ, ਉਹਨਾਂ ਦਾ ਹਾਲ ਚਾਲ ਵੀ ਜਾਣਿਆ।
ਦਾਸ ਸਾਰੀ ਉਹਨਾਂ ਦੀ ਟੀਮ ਦਾ, ਆਪਣੇ ਜਿਹੜੇ ਦੁਬਈ ਦੇ ਜਿਹੜੇ ਆਪਣੇ ਟਰੱਕ ਭਾਈਚਾਰੇ ਦੇ ਵਿੱਚ,
ਅੱਜ ਵੀ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਕੋਈ ਦੱਸਣ ਵਾਲੀ ਜਾਂ ਦਿਖਾਉਣ ਵਾਲੀ ਗੱਲ ਹੀ ਨਹੀਂ।
ਡਰਾਈਵਰ ਭਾਈਚਾਰੇ ਦੇ ਵਿੱਚ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਉਹਨਾਂ ਨੇ ਇੱਥੇ ਆ ਕੇ ਕਿਸਾਨਾਂ ਦੀ ਜੋ ਆਪਣੇ ਪੰਜਾਬ ਦੀ, ਆਪਣੇ ਘਰ ਨੂੰ ਸੰਭਾਲਿਆ, ਕਿਉਂਕਿ 2500 ਏਕੜ ਉਹਨਾਂ ਨੇ ਆਪਣਾ ਟੀਚਾ ਰੱਖਿਆ ਕਿ ਆਪਾਂ 2500 ਫਸਲ ਜਿਹੜੀ ਹੈ ਉਹ ਇੱਥੇ ਬੀਜਾਂਗੇ ਸਾਰੀ, ਔਰ ਉਹਦਾ ਡੀਜ਼ਲ, ਉਹਦਾ ਖਾਦ, ਉਹਦੀ ਬੀਜ ਉਹ ਸਾਰੀ ਪ੍ਰੋਵਾਈਡ ਕਰਾਂਗੇ।
ਅਸੀਂ ਤਾਂ ਜਿਹਨੂੰ ਕਹਿੰਦੇ ਵੀ ਊਂਟ ਤੋਂ ਛਾਨਣੀ ਵੀ ਨਹੀਂ ਲਾਹੀ। ਅੱਜ ਇਹਨਾਂ ਨੇ ਊਂਠ ਲੱਦੇ ਨੇ, ਇਹਨਾਂ ਨੂੰ ਪਤਾ ਅਸਲੀ ਕਮਿਊਨਿਟੀ ਸੇਵਾ ਕਰ ਰਹੀ ਹੈ। ਬਹੁਤ ਸਾਰੇ ਸੱਜਣ ਐਸੇ ਨੇ ਜਿਹੜੇ ਸੇਵਾ ਵੀ ਕਰਦੇ ਨੇ ਔਰ ਦੱਸਦੇ ਵੀ ਨਹੀਂ। ਸਾਡਾ ਚਿਹਰਾ ਪਪੂਲਰ ਹੈ, ਲੋਕ ਸਾਨੂੰ ਦੇਖਣ ਲੱਗ ਜਾਂਦੇ ਨੇ, ਵੱਖਰੀ ਗੱਲ ਹੈ। ਬੜਾ ਤੁਸੀਂ ਦੇਖੋ ਨਾ ਜੀ, ਦੁਬਈ ਤੋਂ ਚੱਲ ਕੇ ਸੰਗਤ ਆਈ ਹੈ, ਇਹ ਕਾਰ ਫੇਅਰ ਵਾਲਿਆਂ ਨੇ ਮਤਲਬ ਰਜਵੀਂ ਸੇਵਾ ਕੀਤੀ ਹੈ ਤੇ ਜਿਹੜੀ ਆ ਟਰਾਂਸਪੋਰਟ ਕਮਿਊਨਿਟੀ ਹੈ ਦੁਬਈ ਦੀ, ਉਹ ਔਰ ਡਰਾਈਵਰ ਵੀਰਾਂ ਦੀ ਜਿਹੜੀ ਸਾਰੀ ਇੱਥੇ ਯੂਨੀਅਨ ਹੈ, ਸਾਰੇ ਰਲ ਕੇ ਆਏ ਨੇ ਸੇਵਾ ਕਰਨ।
ਇਹ ਇੱਕ ਬੜੀ ਵੱਡੀ ਸੇਵਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਸਭ ਨੂੰ ਇਸੇ ਤਰ੍ਹਾਂ ਤਰੱਕੀਆਂ ਬਖਸ਼ਿਸ਼ ਕਰਨ। ਇੰਨੇ ਬਚਨ ਨਾਲ ਹੀ ਗੁਰਪ੍ਰੀਤ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਹੌਸਲਾ ਬੁਲੰਦੀ ਹੋਰ ਦੇਣ ਆਏ ਨੇ ਸਾਨੂੰ, ਤੇ ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ।
ਔਰ ਲੋਕਲ ਵੀ ਤੁਸੀਂ, ਮੈਂ ਹੁਣੇ ਦੱਸ ਹੀ ਹਟਿਆ, ਤੁਸੀਂ ਦੇਖਿਆ ਹੋਣਾ ਸਾਰਿਆਂ ਨੂੰ, ਭਾਜੀ ਨਿਰਮਲ ਸਿੰਘ ਹੋਣੀ ਤੇ ਇਧਰ ਚੇਅਰਮੈਨ ਸਾਹਿਬ ਤੇ ਇਧਰ ਸਰ ਸਿੰਘ, ਸਾਰੇ ਇਹਨਾਂ ਦੀ ਪੂਰੀ।
ਤਹਿ ਦਿਲੋਂ ਸਾਰੀ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਹੈ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।